35 akhri sahit.
ਇੱਕ ਦਿਨ ਬੁਲਬੁਲ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਉਹ ਖਾਣਾ ਭਾਲਦੀ-ਭਾਲਦੀ ਸੇਬ ਦੇ ਬੂਟੇ 'ਤੇ ਆ ਬੈਠੀ। ਉਹ ਕੱਚੇ ਸੇਬਾਂ ਨੂੰ ਹੀ ਠੂੰਗੇ ਮਾਰਨ ਲੱਗ ਪਈ। ਜਿੰਨੇ ਸੇਬ ਉਹਨੇ ਖਾਧੇ, ਉਸ ਤੋਂ ਕਿਤੇ ਵੱਧ ਬਰਬਾਦ ਕਰਕੇ ਹੇਠਾਂ ਸੁੱਟ ਦਿੱਤੇ। ਸੇਬ ਦੇ ਬੂਟੇ ਕੋਲੋਂ ਇਹ ਸਭ ਬਰਦਾਸ਼ਤ ਨਾ ਹੋਇਆ। ਉਸਨੇ ਬੁਲਬੁਲ ਨੂੰ ਕਿਹਾ, "ਬੁਲਬੁਲੇ, ਤੇਰੇ ਤੇ ਤੋਤੇ ਵਿੱਚ ਕੋਈ ਫ਼ਰਕ ਹੈ? ਉਹ ਵੀ ਖਾਂਦਾ ਘੱਟ ਏ ਤੇ ਬਰਬਾਦ ਵੱਧ ਕਰਦਾ ਏ, ਤੇ ਤੂੰ ਵੀ ਉਹੀ ਕੁਝ ਕਰਦੀ ਏਂ।" ਬੁਲਬੁਲ ਖਿਝ ਕੇ ਬੋਲੀ, "ਤੂੰ ਕਿੱਡਾ ਮੂਰਖ ਏਂ, ਮੈਨੂੰ ਤੋਤੇ ਨਾਲ ਰਲਾ ਦਿੱਤਾ। ਉਹ ਕਿੱਥੇ ਤੇ ਮੈਂ ਕਿੱਥੇ?" ਸੇਬ ਦੇ ਬੂਟੇ ਨੇ ਪੁੱਛਿਆ, "ਉਹ ਕਿਸ ਤਰ੍ਹਾਂ?" ਬੁਲਬੁਲ ਬੋਲੀ, "ਮੈਂ ਤੇਰੇ ਫਲ ਤਾਂ ਖਾਂਦੀ ਹਾਂ, ਪਰ ਨਾਲ ਤੈਨੂੰ ਮਿੱਠੇ-ਮਿੱਠੇ ਗੀਤ ਵੀ ਤਾਂ ਸੁਣਾਉਂਦੀ ਹਾਂ।" ਸੇਬ ਦਾ ਬੂਟਾ ਕੁਝ ਚਿਰ ਸੋਚ ਕੇ ਬੋਲਿਆ, "ਤੇਰੀ ਗੱਲ ਤਾਂ ਸਹੀ ਹੈ, ਪਰ ਜੇ ਤੂੰ ਕੇਵਲ ਪੱਕਿਆ ਫਲ ਹੀ ਖਾਏਂ, ਤਾਂ ਇਹ ਤੇਰੇ ਲਈ ਵੀ ਸੌਖਾ ਏ ਤੇ ਮੈਨੂੰ ਵੀ ਦਰਦ ਘੱਟ ਤੋਂ ਘੱਟ ਹੋਵੇਗਾ, ਕਿਉਂਕਿ ਪੱਕੇ ਫਲ ਨੇ ਤਾਂ ਝੜਨਾ ਹੀ ਹੋਇਆ।" ਬੁਲਬੁਲ ਨੂੰ ਇਹ ਗੱਲ ਜੱਚ ਗਈ। ਉਹ ਖੁਸ਼ੀ-ਖੁਸ਼ੀ ਮੰਨ ਗਈ। ਉਸ ਤੋਂ ਬਾਅਦ ਉਹ ਪੱਕੇ ਫਲ ਹੀ ਖਾਣ ਲੱਗੀ। ਜਦੋਂ ਵੀ ਉਹ ਰੱਜ ਜਾਂਦੀ, ਫੇਰ ਉਹ ਫਲ 'ਤੇ ਠੂੰਗਾ ਵੀ ਨਾ ਮਾਰਦੀ। ਇੱਕ ਦਿਨ ਸਵੇਰੇ-ਸਵੇਰੇ ਸੇਬ ਤੇ ਸੰਤਰੇ ਦਾ ਬੂਟਾ ਝੂਮਦੇ ਪਏ ਸੀ, ਤਾਂ ਸੇਬ ਨੇ ਸਾਰੀ ਗੱਲ ਸੰਤਰੇ ਨੂੰ ਦੱਸੀ। ਦੋਵੇਂ ਗੱਲਾਂ ਕਰ ਹੀ ਰਹੇ ਸੀ ਕਿ ਇੰਨੇ ਨੂੰ ਇੱਕ ਮੁੰਡਾ ਉੱਥੇ ਆਇਆ ਤੇ ਡੰਡੇ ਨਾਲ ਸੇਬ ਝਾੜਨ ਲੱਗਾ। ਉਸਨੇ ਕੱਚੇ, ਅੱਧ-ਪੱਕੇ ਅਤੇ ਪੱਕੇ ਕਿੰਨੇ ਹੀ ਸੇਬ ਝਾੜ ਦਿੱਤੇ। ਫਿਰ ਉਹਨਾਂ ਵਿੱਚੋਂ ਉਸਨੇ ਜਿਹੜੇ ਚੰਗੇ ਲੱਗੇ, ਉਹ ਚੁੱਕ ਲਏ, ਬਾਕੀ ਦੇ ਉੱਥੇ ਹੀ ਪਏ ਰਹਿਣ ਦਿੱਤੇ। ਉਸ ਮੁੰਡੇ ਦੇ ਜਾਣ ਤੋਂ ਬਾਅਦ ਸੰਤਰੇ ਦਾ ਬੂਟਾ ਬੜੇ ਦੁਖੀ ਮਨ ਨਾਲ ਬੋਲਿਆ, "ਸੇਬ ਯਾਰ, ਗੱਲ ਤਾਂ ਤੇਰੀ ਠੀਕ ਏ, ਪਰ ਆਹ ਇਨਸਾਨ ਪਤਾ ਨਹੀਂ ਕਦੋਂ ਸਮਝਣਗੇ।" ਸੰਤਰੇ ਦੀ ਇਹ ਗੱਲ ਸੁਣ ਕੋਲ ਖੜ੍ਹੇ ਹੋਰ ਬੂਟੇ ਤੇ ਉਹਨਾਂ ਦੇ ਉੱਤੇ ਬੈਠੇ ਪੰਛੀ ਵੀ ਸੋਚੀਂ ਪੈ ਗਏ।
ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕੁਦਰਤ ਦੇ ਸਰੋਤਾਂ ਦੀ ਕਦਰ ਕਰਨੀ ਚਾਹੀਦੀ ਹੈ। ਸਾਨੂੰ ਸਿਰਫ ਆਪਣੀ ਲੋੜ ਅਨੁਸਾਰ ਹੀ ਉਹਨਾਂ ਨੂੰ ਵਰਤਣਾ ਚਾਹੀਦਾ ਹੈ ਤਾਂ ਜੋ ਹਰ ਕੋਈ ਕੁਦਰਤ ਦੇ ਵਰਦਾਨ ਦਾ ਆਨੰਦ ਲੈ ਸਕੇ। ਸਤਿ ਸ਼੍ਰੀ ਅਕਾਲ। Thanks for watching. Please like and share this video and subscribe the channel.